ਕਾਂਗਰਸ ਪਾਰਟੀ ਵੱਲੋਂ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਨੂੰ ਕਾਂਗਰਸ ਵਿੱਚ ਸ਼ਾਮਲ ਕੀਤੇ ਜਾਣ ਤੋਂ ਬਾਅਦ ਪਾਰਟੀ ਦਾ ਧੰਨਵਾਦ ਕਰਨ ਲਈ ਘੁਬਾਇਆ ਸਮਰਥਕ ਬਲਤੇਜ ਸਿੰਘ ਬਰਾੜ ਵੱਲੋਂ ਆਪਣੇ ਗ੍ਰਹਿ ਨਿਵਾਸ ਵਿਖੇ ਵਿਸ਼ਾਲ ਇਕੱਠ ਕੀਤਾ ਗਿਆ ਅਤੇ ਪਾਰਟੀ ਦੇ ਸੀਨੀਅਰ ਆਗੂਆਂ ਨੂੰ ਭਰੋਸਾ ਦਿੱਤਾ ਗਿਆ ਕਿ ਜਿਸ ਵਿਸ਼ਵਾਸ ਨਾਲ ਪਾਰਟੀ ਨੇ ਘੁਬਾਇਆ ਨੂੰ ਕਾਂਗਰਸ ਵਿੱਚ ਸ਼ਾਮਲ ਕੀਤਾ ਹੈ, ਉਹ ਪਾਰਟੀ ਦੀਆਂ ਉਮੀਦਾਂ ਤੇ ਪੂਰੀ ਤਰ੍ਹਾਂ ਖਰਾ ਉਤਰਨਗੇ। ਇਸ ਮੌਕੇ ਵੱਡੀ ਗਿਣਤੀ ਵਿੱਚ ਘੁਬਾਇਆ ਸਮਰਥਕ ਵੀ ਮੌਜੂਦ ਸਨ।
ਬਰਾੜ ਨੂੰ ਬੇਨਤੀ ਕਿ ਜਿੱਥੇ ਵੀ ਹਨ, ਕਿਰਪਾ ਕਰਕੇ ਸਟੇਜ ਦੇ ਕੋਲ ਪਹੁੰਚ।
ਮੀਟਿੰਗ ਦਾ ਏਜੰਡਾ ਇੱਕ ਹੀ ਸੀ ਕਿ ਸਾਡੇ ਸਰਦਾਰ ਸ਼ੇਰ ਸਿੰਘ ਘੁਬਾਇਆ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਦਾ ਅਸੀਂ ਉਸ ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ। ਸ਼੍ਰੀ ਰਾਹੁਲ ਗਾਂਧੀ ਜੀ, ਸਾਡੇ ਆਸ਼ਾ ਕੁਮਾਰੀ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸੁਨੀਲ ਕੁਮਾਰ ਜਾਖੜ ਜੀ ਤੇ ਪੰਜਾਬ ਦੇ ਮਸੀਹਾ ਤੇ ਕਿਸਾਨਾਂ ਦੇ ਹਮਦਰਦ ਸਰਦਾਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸ਼ੇਰ ਸਿੰਘ ਘੁਬਾਇਆ ਨੂੰ ਕਾਂਗਰਸ ਵਿੱਚ ਸ਼ਾਮਲ ਕੀਤਾ ਹੈ ਤੇ ਜਿਹੜੀਆਂ ਉਹਨਾਂ ਨੂੰ ਸ਼ੇਰ ਸਿੰਘ ਘੁਬਾਇਆ ਜੀ ਤੋਂ ਆਸਾਂ ਹੈ, ਉਹ ਪੂਰੀਆਂ ਕਰਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ। ਜਿਹੜੀ ਪੈਂਤੀ ਸਾਲ ਤੋਂ ਸੀਟ ਕਾਂਗਰਸ ਦੀ ਝੋਲੀ 'ਚ ਕਦੇ ਨਹੀਂ ਪਈ ਸੀ, ਐਤਕੀਂ ਸਭ ਪੰਜਾਬ ਤੋਂ ਪਹਿਲੇ ਨੰਬਰ ਤੇ ਸੀਟ ਅਸੀਂ ਉਹਨਾਂ ਦੀ ਝੋਲੀ 'ਚ ਪਾ ਕੇ ਰਿਕਾਰਡ ਤੋਂ ਜਿੱਤ ਨਾਲ ਜਿਤਾਵਾਂਗੇ।
ਹੁੰਦੇ ਵਾਲਾ ਸਰਦਾਰ ਬਲਤੇਜ ਸਿੰਘ ਬਰਾੜ ਜੀ ਦੇ ਗ੍ਰਹਿ ਵਿਖੇ ਕਾਂਗਰਸ ਵਰਕਰਾਂ ਦੀ ਬੁਲਾਈ ਗਈ ਮੀਟਿੰਗ ਦੇ ਵਿੱਚ ਜੋ ਉਦੇਸ਼ ਹੈ, ਉਹ ਸਾਡਾ ਮੇਨ ਮਕਸਦ ਕਾਂਗਰਸ ਹਾਈ ਕਮਾਂਡ ਸ਼੍ਰੀ ਰਾਹੁਲ ਗਾਂਧੀ ਜੀ ਦਾ, ਮੈਡਮ ਸੋਨੀਆ ਗਾਂਧੀ ਜੀ ਦਾ, ਪੰਜਾਬ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੀ ਦਾ, ਆਸ਼ਾ ਕੁਮਾਰੀ ਪੰਜਾਬ ਪ੍ਰਧਾਨ ਪ੍ਰਭਾਰੀ ਮੈਡਮ ਆਸ਼ਾ ਕੁਮਾਰੀ ਜੀ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਨੂੰ ਘੁਬਾਇਆ ਪਰਿਵਾਰ ਤੇ ਜੋ ਕਿ ਵਿਸ਼ਵਾਸ ਦੋ ਹਜ਼ਾਰ ਸਤਾਰਾਂ ਦੇ ਚੋਣਾਂ 'ਚ ਉਹਨਾਂ ਨੇ ਮੇਰੇ ਛੋਟੇ ਵੀਰ ਦਵਿੰਦਰ ਘੁਬਾਇਆ ਜੀ ਨੂੰ ਫਾਜ਼ਿਲਕਾ ਤੋਂ ਇਲੈਕਸ਼ਨ ਟਿਕਟ ਦਵਾ ਕੇ ਨਵਾਜਿਆ ਸੀ ਤੇ ਉੱਥੋਂ ਦੀ ਪੁਰਾਣੇ ਪੰਦਰਾਂ ਸਾਲ ਦੀ ਪਈ ਖਾਲੀ ਸੁੰਨੀ ਪਈ ਸੀਟ ਨੂੰ ਕਾਂਗਰਸ ਦੀ ਝੋਲੀ ਵਿੱਚ ਪਾਇਆ। ਹੁਣ ਅੱਜ ਜੋ ਵਿਸ਼ਵਾਸ ਦਵਾਇਆ, ਉਹ ਉਸ ਵਿਸ਼ਵਾਸ ਨੂੰ ਹੋਰ ਮਜ਼ਬੂਤ ਕਰਾਂਗੇ ਤੇ ਫਿਰੋਜ਼ਪੁਰ ਹਲਕੇ ਦੀ ਸੀਟ ਜਿਹੜੀ ਹੈ ਕਾਂਗਰਸ ਦੀ ਝੋਲੀ ਵਿੱਚ ਪਾਵਾਂਗੇ ਔਰ ਜੋ ਵਰਕਰਾਂ ਦਾ ਸਾਰਿਆਂ ਦਾ ਸਾਥ, ਪਿਆਰ, ਭਰੋਸਾ ਮਿਲ ਰਿਹਾ, ਉਹਦੇ ਤੋਂ ਇਹ ਜਿੱਤ ਯਕੀਨੀ ਨਜ਼ਰ ਆਉਂਦੀ।
ਹਾਂਜੀ, ਸ਼ੇਰ ਸਿੰਘ ਘੁਬਾਇਆ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਕਰਨ ਤੇ ਬਹੁਤ ਬਹੁਤ ਧੰਨਵਾਦ ਅਸੀਂ ਕਾਂਗਰਸ ਦਾ ਕਰਦੇ ਹਾਂ ਜੀ। ਫਿਰ ਗੱਲ ਮੀਡੀਆ ਕਾਨਫਰੰਸ ਤੇ ਕੀਤੀ ਜਾਂਦੀ ਕਿ ਰਾਏ ਸਿੰਘ ਬਰਾਦਰੀ ਸ਼ੇਰ ਸਿੰਘ ਦੇ ਨਾਲ ਨਹੀਂ। ਰਾਏ ਸਿੰਘ ਬਰਾਦਰੀ ਸ਼ੇਰ ਸਿੰਘ ਦੇ ਬਿਲਕੁਲ ਨਾਲ ਹੈ। ਜਿਹੜੇ ਲੋਕ ਇਹ ਗਲਤ ਅਫਵਾਹਾਂ ਉਡਾ ਰਹੇ ਨੇ, ਇਹ ਬਿਲਕੁਲ ਗਲਤ ਨੇ, ਇਹ ਗਲਤ ਅਫਵਾਹਾਂ ਉਡਾ ਰਹੇ ਨੇ। ਰਾਏ ਸਿੰਘ ਬਰਾਦਰੀ ਬਿਲਕੁਲ ਸ਼ੇਰ ਸਿੰਘ ਦੇ ਨਾਲ ਹੈ। ਮੋਹਨ ਸਿੰਘ ਫਲੀਆਂ ਤੋਂ ਲੈ ਤੇ ਸਾਰੀਆਂ ਬਰਾਦਰੀਆਂ ਨਾਲ ਨੇ ਤੇ ਜੋ ਵੀ ਹੁਣ ਸਾਰੀ ਇਹ ਜਾਤੀਵਾਦ ਨੂੰ ਖਤਮ ਕਰਨਾ ਹੈ, ਸਾਰੀ ਜਾਤੀਵਾਦ ਸ਼ੇਰ ਸਿੰਘ ਘੁਬਾਇਆ ਦੇ ਨਾਲ ਹੈ। ਕੋਈ ਕੱਲੀ ਰਾਏ ਸਿੰਘ ਬਰਾਦਰੀ ਨਾਲ ਨਹੀਂ, ਸਾਰੀਆਂ ਜਾਤਾਂ ਨਾਲ ਨੇ ਸ਼ੇਰ ਸਿੰਘ ਨੂੰ। ਅਸੀਂ ਸ਼ੇਰ ਸਿੰਘ ਘੁਬਾਏ ਨੂੰ ਦੋ ਸੌ ਇੱਕ ਪਰਸੈਂਟ ਹੀ ਜਿਤਾਵਾਂਗੇ।